ਬਠਿੰਡਾ ਦੇ ਸਿਵਲ ਹਸਪਤਾਲ ਦੇ ਅੰਦਰ ਤੈਨਾਤ ਇਸ ਡਾਕਟਰ ਦੀ ਕਿਉਂ ਕੀਤੀ ਗਈ ਪੰਜਾਬ ਸਰਕਾਰ ਵੱਲੋਂ ਬਦਲੀ ਤੇ ਕੀ ਸੀ ਇਸ ਦੇ ਵਿੱਚ ਖਾਸ ਜੋ ਅੱਜ ਇਹਨਾਂ ਦੀ ਵਿਦਾਇਗੀ ਤੇ ਕੀਤੀ ਗਈ ਨਾਅਰੇਬਾਜ਼ੀ ਤੇ ਇਹਨਾਂ ਨੂੰ ਨਾਅਰੇਬਾਜ਼ੀ ਕਰਕੇ ਦਿੱਤੀ ਗਈ ਵਿਦਾਇਗੀ। ਬਠਿੰਡਾ ਦੇ ਸਿਵਲ ਹਸਪਤਾਲ ਦੇ ਅੰਦਰ ਤੈਨਾਤ ਡਾਕਟਰ ਸਤਪਾਲ ਜੋ ਸੰਘਰਸ਼ਾਂ ਦੇ ਵਿੱਚ ਹਮੇਸ਼ਾ ਅੱਗੇ ਰਹਿੰਦੇ ਸਨ ਅਤੇ ਹੁਣ ਜਿਮਨੀ ਚੋਣਾਂ ਆ ਗਈਆਂ ਹਨ ਤੇ ਉਸ ਨੂੰ ਲੈ ਕੇ ਉਹਨਾਂ ਦੀ ਬਦਲੀ ਗਿੱਦੜਬਾਹਾ ਵਿਖੇ ਕਰ ਦਿੱਤੀ ਗਈ, ਜਿਸ ਨੂੰ ਲੈ ਕੇ ਇਸ ਮੌਕੇ ਆਗੂ ਨੇ ਬੋਲਦਿਆਂ ਕਿਹਾ ਕਿ ਇਹ ਸਿਰਫ ਸੰਘਰਸ਼ਾਂ ਦੇ ਕਾਰਨ ਹੀ ਜੋ ਇਹ ਆਪਣਾ ਸੰਘਰਸ਼ਾਂ ਦੇ ਵਿੱਚ ਅੱਗੇ ਰਹਿੰਦੇ ਸਨ, ਇਸ ਕਰਕੇ ਇਹਨਾਂ ਦੀ ਬਦਲੀ ਕੀਤੀ ਗਈ ਹੈ, ਜਿਸ ਨੂੰ ਲੈ ਕੇ ਅੱਜ ਇਹਨਾਂ ਵੱਲੋਂ ਨਾਅਰੇਬਾਜ਼ੀ ਕਰਕੇ ਇਹਨਾਂ ਨੂੰ ਵਿਦਾਇਗੀ ਦਿੱਤੀ ਗਈ। ਦੇਖ ਲਓ ਤਸਵੀਰਾਂ ਦੇ ਵਿੱਚ, ਜਿੱਥੇ ਬਠਿੰਡਾ ਦੇ ਸਿਵਲ ਹਸਪਤਾਲ ਦੇ ਵਿੱਚ ਮੁਲਾਜ਼ਮਾਂ ਵੱਲੋਂ ਆਪਣਾ ਇਸ ਜੋ ਆਪਣਾ ਡਾਕਟਰਾਂ ਸਤਪਾਲ, ਉਹਨਾਂ ਦੀ ਜਦੋਂ ਆਪਣਾ ਪੰਜਾਬ ਸਰਕਾਰ ਵੱਲੋਂ ਸੰਘਰਸ਼ਾਂ ਦੇ ਵਿੱਚ ਅੱਗੇ ਹੋਣ ਦੇ ਕਾਰਨ ਉਹਦੀ ਬਦਲੀ ਕੀਤੀ ਗਈ ਹੈ, ਜਿਸ ਨੂੰ ਲੈ ਕੇ ਅੱਜ ਆਗੂਆਂ ਵੱਲੋਂ ਇਸ ਦੀ ਜੋ ਆਪਣਾ ਵਿਦਾਇਗੀ ਜੋ ਇਹਨਾਂ ਨੂੰ ਦਿੱਤੀ ਗਈ, ਉਹ ਵੀ ਇਹਨਾਂ ਵੱਲੋਂ ਨਾਅਰੇਬਾਜ਼ੀ ਕਰਕੇ ਇਹਨਾਂ ਨੂੰ ਆਪਣਾ ਵਿਦਾਇਗੀ ਇਹਨਾਂ ਵੱਲੋਂ ਬਠਿੰਡਾ ਸਿਵਲ ਹਸਪਤਾਲ ਵਿਖੇ ਦਿੱਤੀ ਗਈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਸੀ ਸਾਰਾ ਮਾਮਲਾ ਅਤੇ ਕਿਉਂ ਕੀਤੀ ਗਈ ਇਹਨਾਂ ਦੀ ਬਦਲੀ।
ਡਾਕਟਰ ਸਤਪਾਲ ਜਿੰਦਾਬਾਦ। ਪੀਸੀਐਮ ਐਸੋਸੀਏਸ਼ਨ ਜਿੰਦਾਬਾਦ। ਸਿਹਤ ਸੰਘਰਸ਼ ਕਮੇਟੀ ਜਿੰਦਾਬਾਦ। ਪੰਜਾਬ
ਮੈਂ ਨੋਟਿਸ ਇੱਥੇ ਹਸਪਤਾਲ ਦੇ ਵਿੱਚ ਵੀ ਬਹੁਤ ਡਰ ਤੇ ਦਹਿਸ਼ਤ ਭਰੇ ਮਾਹੌਲ ਦੇ ਵਿੱਚ ਕੰਮ ਕਰਨਾ ਬਹੁਤ ਰਿਸਕ ਹੈ। ਜਿਹੜਾ ਮੈਂ ਦੇਖਿਆ ਵੀ ਤੁਸੀਂ ਤੁਹਾਡੇ ਮਨ ਦੀ ਸ਼ਾਂਤੀ, ਤੁਸੀਂ ਬੱਚਿਆਂ ਨੂੰ ਟਾਈਮ ਦੇ ਸਕਣਾ ਹੈ, ਤੁਸੀਂ ਆਪਦਾ ਕੋਈ ਪਰਸਨਲ ਕੰਮ ਕਰਨਾ, ਭਾਵੇਂ ਤੁਸੀਂ ਚਲੇ ਵੀ ਜਾਓ, ਪਰ ਇੱਥੇ ਕੰਮ ਇੰਨਾ ਹੈ, ਇੱਕ ਇੱਕ ਜਣੇ ਨੂੰ ਚਾਰ ਚਾਰ ਦਿਨ ਦਾ।
ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ। ਲੋਕ ਮੁਲਾਜ਼ਮ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਿਵਲ ਸਰਜਨ ਬਠਿੰਡਾ ਮੁਰਦਾਬਾਦ। ਸਿਹਤ ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਿਵਲ ਸਰਜਨ ਬਠਿੰਡਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਿਕੰਮੀ ਅਫਸਰਸ਼ਾਹੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਜਾਇਜ਼ ਕੀਤੀਆਂ ਡਾਕਟਰਾਂ ਦੀਆਂ ਬਦਲੀਆਂ ਰੱਦ ਕਰੋ। ਰੱਦ ਕਰੋ, ਰੱਦ ਕਰੋ।
ਤੇ ਕੀ ਪ੍ਰੋਗਰਾਮ ਸੀ ਅੱਜ ਦਾ ਜਿਹੜਾ ਪ੍ਰਦਰਸ਼ਨ ਕੀਤਾ?
ਮੇਰਾ ਨਾਮ ਪਰਮਜੀਤ ਸਿੱਧੂ ਆ, ਮੈਂ ਬਠਿੰਡਾ ਡਿਸਟ੍ਰਿਕਟ ਦੀ ਨਰਸਿੰਗ ਐਸੋਸੀਏਸ਼ਨ ਦੀ ਪ੍ਰਧਾਨ ਆ।
ਕੀ ਮਾਮਲਾ?
ਜਿਹੜਾ ਅੱਜ ਦਾ ਮਾਮਲਾ ਹੋਇਆ, ਤੁਹਾਨੂੰ ਪਹਿਲਾਂ ਵੀ ਇਹਦੇ ਬਾਰੇ ਪਤਾ ਹੋਊਗਾ ਵੀ ਆਪਣਾ ਜਿਹੜਾ ਰਾਜ ਸਿੰਘ ਨੂੰ ਲੈ ਕੇ ਧਰਨਾ ਚੱਲ ਰਿਹਾ ਸੀ, ਜਿਹੜਾ ਕਿ ਇੱਕ ਨਿਹੱਥਾ ਸਾਡਾ ਕਲਾਸ 4 ਮੁੰਡਾ ਸੱਤ ਜਣਿਆਂ ਦੀ ਟੀਮ ਦੇ ਵਿੱਚੋਂ ਗਿਆ ਸੀ ਤੇ ਉਹ ਨਿਹੱਥੇ ਨੂੰ ਫਸਾਇਆ ਗਿਆ। ਉਹਦੇ ਰੋਸ ਮੁਜ਼ਾਹਰਾ ਕਰਦੇ ਪਏ ਸੀ ਅਸੀਂ ਸਾਰੇ ਪੈਰਾਮੈਡੀਕਲ ਵਾਲੇ ਤੇ ਬਾਕੀ ਹੋਰ ਸਾਰਾ ਸਟਾਫ ਵੀ। ਇਸ ਦਾ ਸਮਰਥਨ ਡਾਕਟਰ ਸਤਪਾਲ ਜੀ ਨੇ ਦਿੱਤਾ। ਉਹਨਾਂ ਨੇ ਸੱਚ ਨੂੰ ਸੱਚ ਕਿਹਾ।
ਇਸ ਨੂੰ ਸੱਚ ਦੇ ਕਹਿਣ ਦੇ ਬਾਵਜੂਦ ਉਹਨਾਂ ਦੀ ਜਾਣੀ ਉੱਪਰ ਰਿਪੋਰਟ ਇਹ ਜਾਂਦੀ ਆ ਵੀ ਸਤਪਾਲ ਤਾਂ ਆਪਣੀ ਡਿਊਟੀ ਨਹੀਂ ਕਰਦੇ, ਉਹਨਾਂ ਦੀ ਬਦਲੀ ਕਰ ਦਿੱਤੀ ਜਾਂਦੀ ਆ। ਗਿੱਦੜਬਾਹਾ ਮੁੱਖ ਮੁੱਦਾ ਬਣਾਇਆ ਜਾਂਦਾ ਵੀ ਉੱਥੇ ਸਾਰੇ ਡਾਕਟਰ ਲਾਉਣੇ ਆ, ਜਿਮਨੀ ਚੋਣਾਂ ਹੋ ਰਹੀਆਂ, ਇਸ ਕਰਕੇ ਵੀ ਡਾਕਟਰ ਸਤਪਾਲ ਦੀ ਨਾਲ ਤੇ ਨਾਲ ਡਾਕਟਰ ਸਾਹਸ ਜਿੰਦਲ, ਉਹਨਾਂ ਦੋਨਾਂ ਦੀ ਬਦਲੀ ਕੀਤੀ ਜਾਂਦੀ ਆ। ਹਾਲਾਂਕਿ ਜਿਹੜਾ ਕੁਝ ਹੋਇਆ ਇਹ ਬਹੁਤ ਗਲਤ ਹੋਇਆ। ਜੋ ਬੰਦਾ ਸੱਚ ਬੋਲਦਾ ਉਸ ਨੂੰ ਦਬਾਇਆ ਜਾ ਰਿਹਾ, ਜੋ ਕਿ ਬਹੁਤ ਘਟੀਆ ਹਰਕਤ ਹੈ।
ਤੇ ਕਿਹੜੀ ਕਿੰਨੇ ਕੀ ਮਾਮਲਾ ਹੈ?
ਮੇਰਾ ਨਾਮ ਗਗਨਦੀਪ ਹੈ ਜੀ, ਤਾਲਮੇਲ ਕਮੇਟੀ ਪੈਰਾਮੈਡੀਕਲ ਤੇ ਸਿਹਤ ਕਰਮਚਾਰੀ ਜ਼ਿਲ੍ਹਾ ਬਠਿੰਡਾ ਦਾ ਮੈਂ ਪ੍ਰਧਾਨ ਹਾਂ ਜੀ। ਅੱਜ ਸਾਡਾ ਜਿਹੜਾ ਇੱਥੇ ਮਸਲਾ ਉਹ ਇਸ ਗੱਲ ਦਾ ਹੈ ਕਿ ਪੰਜਾਬ ਦੀ ਜਿਹੜੀ ਸਰਕਾਰ ਆ, ਉਹਨਾਂ ਨੇ ਗਿੱਦੜਬਾਹੇ ਚੋਣ ਨੂੰ ਲੈ ਕੇ ਉੱਥੇ ਜਿਹੜੀਆਂ ਨੇ ਡਾਕਟਰਾਂ ਦੀਆਂ, ਸੱਤ ਡਾਕਟਰਾਂ ਦੀਆਂ ਬਦਲੀਆਂ ਕੀਤੀਆਂ ਨੇ, ਜਿਹਦੇ ਵਿੱਚ ਦੋ ਸਿਵਲ ਹਸਪਤਾਲ ਬਠਿੰਡਾ ਦੇ ਡਾਕਟਰ ਨੇ, ਜਿਨ੍ਹਾਂ ਚੋਂ ਇੱਕ ਡਾਕਟਰ ਇਹੋ ਜਿਹੇ ਆ ਜਿਹੜੇ ਲੋਕਾਂ ਦੀ ਆਵਾਜ਼ ਨੂੰ ਉਠਾਉਣ ਵਿੱਚ ਜਾਣੀ ਲੀਡਰਸ਼ਿਪ ਦਾ ਮੂਹਰਲਾ ਹਿੱਸਾ ਸੀ, ਜਿਹਨੇ ਪੀਸੀਐਮਐਸ ਦੀ ਜਿਹੜੀ ਐਜੀਟੇਸ਼ਨ ਸੀ ਉਹਦੇ ਵਿੱਚ ਅਗਵਾਈ ਕੀਤੀ। ਇਸੇ ਤਰ੍ਹਾਂ ਪੈਰਾਮੈਡੀਕਲ ਵੱਲੋਂ ਲਗਾਤਾਰ ਜਿਹੜਾ ਚੱਲ ਰਿਹਾ ਧਰਨਾ ਸੀ, ਜਿਹਦੀ ਅਗਵਾਈ ਦੇ ਵਿੱਚ ਜਾਣੀ ਸਮੂਹ ਸਿਵਲ ਹਸਪਤਾਲ ਦੀਆਂ ਜਥੇਬੰਦੀਆਂ ਦੀ ਅਗਵਾਈ 'ਚ ਚੱਲ ਰਿਹਾ ਸੀ, ਉਸ ਧਰਨੇ ਦੇ ਵਿੱਚ ਵੀ ਉਹਨਾਂ ਨੇ ਹਾਂ ਦਾ ਨਾਅਰਾ ਮਾਰਿਆ ਵੀ ਜਿਹੜਾ ਪੈਰਾਮੈਡੀਕਲ ਦਾ ਸੰਘਰਸ਼ ਹੈ ਇਹ ਬਹੁਤ ਸੱਚਾ ਹੈ ਤੇ ਸਹੀ ਆ। ਇਸ ਕਰਕੇ ਉਹਦੀ ਜਿਹੜੀ ਬਦਲੀ ਆ ਗਿੱਦੜਬਾਹੇ 'ਚ ਕੀਤੀ ਗਈ ਆ। ਅਸਲ ਦੇ ਵਿੱਚ ਜਿਹੜੀ ਸਰਕਾਰ ਆ ਪੰਜਾਬ ਦੀ, ਉਹ ਲੋਕਾਂ ਨੂੰ ਇਹ ਛਲਾਵੇ 'ਚ ਰੱਖਣਾ ਚਾਹੁੰਦੀ ਆ ਬਈ ਦੇਖੋ ਇੱਥੇ ਚੋਣਾਂ, ਜਦੋਂ ਜਿੱਥੇ ਚੋਣਾਂ ਆ ਜਾਂਦੀਆਂ ਨੇ ਉੱਥੇ ਜਾਣੀ ਡਾਕਟਰਾਂ ਦੀਆਂ ਅਸਾਮੀਆਂ ਪੂਰੀਆਂ ਕਰ ਦਿੰਦੇ ਆ। ਮੰਨ ਲਿਆ ਵੀ ਗਿੱਦੜਬਾਹੇ ਦੇ ਵਿੱਚ ਅੱਜ ਤੁਸੀਂ ਅਸਾਮੀਆਂ ਪੂਰੀਆਂ ਕਰਤੀਆਂ, ਜਦੋਂ ਜਾਣੀ ਚੋਣਾਂ ਬਾਗੀਆਂ, ਕਿਸੇ ਡਾਕਟਰ ਨੇ ਆਪਦੀ ਪੋਲੀਟੀਕਲ ਅਪਰੋਚ ਰਾਹੀਂ, ਕਿਸੇ ਨੇ ਆਪਦੀ ਜਥੇਬੰਦਕ ਅਪਰੋਚ ਰਾਹੀਂ, ਕਿਸੇ ਨੇ ਕਿਸੇ ਹੋਰ ਤਰੀਕੇ ਦੇ ਰਾਹੀਂ ਉੱਥੋਂ ਬਦਲੀਆਂ ਵਾਪਸ ਕਰਵਾ ਲੈਣੀਆਂ ਨੇ ਤੇ ਇੱਥੇ ਜਾਣੀ ਲੋਕਾਂ ਨੂੰ ਦਿੱਤਾ ਹੋਇਆ ਲਾਰਾ ਸਿਰਫ ਲਾਰਾ ਰਹਿ ਜਾਣਾ। ਇਸ ਕਰਕੇ ਜਾਣੀ ਸਾਡੀ ਜਥੇਬੰਦੀ ਇਹ ਮੰਗ ਕਰਦੀ ਆ ਵੀ ਪੀਸੀਐਮਐਸ ਦੀ ਇੱਕ ਮੰਗ ਸੀ ਬਈ ਪੰਜਾਬ ਦੇ ਵਿੱਚ 91 ਤੋਂ 4600 ਪੋਸਟਾਂ ਨੇ ਡਾਕਟਰਾਂ ਦੀਆਂ ਮਨਜ਼ੂਰ ਸ਼ੁਦਾ, ਤੇ ਉਹਨਾਂ ਦੇ ਵਿੱਚੋਂ 2800 ਤੋਂ ਵੀ ਵੱਧ ਜਿਹੜੀਆਂ ਪੋਸਟਾਂ ਨੇ ਉਹ ਖਾਲੀ ਪਈਆਂ ਨੇ, ਉਹਨਾਂ ਨੂੰ ਭਰ ਕੇ ਸਿਵਲ ਹਸਪਤਾਲਾਂ ਨੂੰ ਭਰਿਆ ਜਾਵੇ। ਇੱਕ ਥਾਂ ਤੋਂ ਚੱਕ ਕੇ ਦੂਜੇ ਥਾਂ ਲਿਜਾਣਾ, ਦੂਜੇ ਜਾਣੀ ਫਿਰ ਇਹਦਾ ਮਤਲਬ ਇਹ ਹੋ ਗਿਆ ਵੀ ਜਿੱਥੇ ਜਿਮਨੀ ਚੋਣਾਂ ਹੋਇਆ ਕਰਨਗੀਆਂ ਉੱਥੇ ਤਾਂ ਤੁਸੀਂ ਜਿਹੜੀਆਂ ਪੋਸਟਾਂ ਪੂਰੀਆਂ ਕਰ ਲਿਆ ਕਰੋਗੇ, ਜਿੱਥੋਂ ਜਿਮਨੀ ਚੋਣਾਂ ਟਲ ਗਈਆਂ ਉੱਥੋਂ ਫਿਰ ਤੁਸੀਂ ਆਪਦੇ ਜਿਹੜੇ ਆਪੋ ਆਪਣੇ ਥਾਵਾਂ ਤੇ ਵਗ ਜਾ ਕਰਨਗੇ। ਲੋਕਾਂ ਦਾ ਜਿਹੜਾ ਹੈਗਾ ਖੱਜਲ ਖੁਆਰੀ ਉਸੇ ਤਰ੍ਹਾਂ ਜਾਰੀ ਰਹੂ, ਲੋਕਾਂ ਦਾ ਜਬਕ ਝੂਟਾ ਮੁੱਕਣਾ ਨਹੀਂ ਹੈਗਾ ਇਸ ਤਰੀਕੇ ਦੇ ਨਾਲ। ਸੋ ਜਿਹੜੀ ਹਸਪਤਾਲਾਂ ਨੂੰ ਬਚਾਉਣ ਦੀ ਜਿਹੜੀ ਕਾਰਵਾਈ ਆ ਅਸਲ ਦੇ ਵਿੱਚ ਸ਼ੁਰੂ ਕਰੋ, ਲੋਕਾਂ ਨਾਲ ਠੱਗੀ ਠੋਰੀ ਵਾਲਾ ਜਿਹੜਾ ਮਸਲਾ ਇਹ ਬੰਦ ਕੀਤਾ ਜਾਵੇ। ਅੱਜ ਪੈਰਾਮੈਡੀਕਲ ਦੀ ਜਿਹੜੀ ਇਹ ਮੰਗ ਆ ਵੀ ਜਿਹੜਾ ਸਾਡਾ ਡਾਕਟਰ ਸਤਪਾਲ ਤੇ ਡਾਕਟਰ ਸਾਹਸ ਜਿੰਦਲ ਨੇ ਉਹਨਾਂ ਨੂੰ ਇੱਥੇ ਵਾਪਸ ਕੀਤਾ ਜਾਵੇ। ਜਿਹੜੇ ਪੈਰਾਮੈਡੀਕਲ ਦੇ ਕਾਮੇ ਆ ਜਿਨ੍ਹਾਂ ਦੇ ਡੈਪੂਟੇਸ਼ਨ ਰੱਦ ਕੀਤੇ ਗਏ ਆ, ਉਹਨਾਂ ਦੇ ਡੈਪੂਟੇਸ਼ਨ ਇਨ ਬਿਨ ਮੁੜ ਕੇ ਬਹਾਲ ਕੀਤੇ ਜਾਣ ਤਾਂ ਕਿ ਜਿਹੜੀ ਸੱਚ ਦੀ ਆਵਾਜ਼ ਨੂੰ ਦਬਾਇਆ ਨਾ ਜਾ ਸਕੇ।